ਨਮਸਕਾਰ ਦੋਸਤੋ, ਹਿੰਦੁਸਤਾਨ ਦੀ ਸਭ ਤੋਂ ਪਹਿਲੀ ਚਾਹ ਦੀ ਦੁਕਾਨ ਤੇ ਅੱਜ ਅਸੀਂ ਪਹੁੰਚੇ ਆ। ਇੱਥੇ ਬਹੁਤ ਸਾਰੇ ਪਿੰਡਾਂ ਦੇ ਲੋਕ ਆਉਂਦੇ ਆ। ਹਿੰਦੁਸਤਾਨ ਦੇ ਸਭ ਤੋਂ ਪਹਿਲੇ ਪਿੰਡ ਦੇ ਜਿਹੜੇ ਬੱਚੇ ਵੀ ਆ, ਉਹ ਵੀ ਇੱਥੇ ਮੌਜੂਦ ਆ। ਹਿੰਦੁਸਤਾਨ ਦੀ ਸਭ ਤੋਂ ਪਹਿਲੀ ਚਾਹ ਦੀ ਦੁਕਾਨ ਤੇ ਅਸੀਂ ਅੱਜ ਪਹੁੰਚੇ ਆ। ਇੱਕ ਬੱਚਾ ਸਾਡੇ ਨਾਲ ਮੌਜੂਦ ਹੈ, ਇਹਦੇ ਨਾਲ ਗੱਲਬਾਤ ਕਰਾਂਗੇ। ਆਜੋ। ਇੱਥੇ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਕਾਰ।
ਹਾਂਜੀ?
ਬਲਕਾਰ।
ਬਲਕਾਰ। ਕੀ ਕੰਮ ਕੀ ਕਰਦੇ ਹੋ?
ਮੈਂ ਵਿਹਲਾ।
ਵਿਹਲਾ, ਕੋਈ ਕੰਮ ਨਹੀਂ ਕਰਦਾ? ਹੋਰ ਕੰਮ ਕੀ? ਕੋਈ ਕੰਮ ਕੋਈ ਤਾਂ ਕਰਦੇ ਨੇ, ਕੋਈ ਦੁਕਾਨ ਤੇ ਲੱਗਿਆ ਹੋਣਾ ਜਾਂ ਕੁਝ ਹੋਰ ਕੁਝ।
ਦਿਹਾੜੀਆਂ।
ਦਿਹਾੜੀ ਦਾ ਕੰਮ। ਐਡੀ ਥੋੜੀ ਉਮਰ ਹੈ ਤੇ ਦਿਹਾੜੀ ਵੀ ਕਰ ਲੈਣਾ?
ਹੋਰ।
ਕਾਹਦਾ ਦਿਹਾੜੀ ਕਾਹਦੀ ਕਰਦਾ?
ਜਿਹੜੀ ਮਿਲ ਜਾਵੇ।
ਅੱਛਾ, ਤੇ ਅੱਗੇ ਤੋਂ ਉੱਥੇ ਬੈਠਾ ਸੀ ਸਮੋਸਿਆਂ ਵਾਲੀ ਦੁਕਾਨ ਤੇ।
ਮੈਂ ਕਦੋਂ ਬੈਠਾ?
ਉਹ ਉੱਥੇ ਬੈਠਾ ਸੀ, ਸਮੋਸੇ ਨਹੀਂ ਖਾ ਰਿਹਾ ਸੀ ਕਿ ਮੋਮਸ ਖਾ ਰਿਹਾ ਸੀ?
ਮੈਂ ਤਾਂ ਮੋਮਸ ਖਾ ਰਿਹਾ ਸੀ।
ਹੋਰ ਮੋਮਸ ਖਾਦੇ? ਕਿੰਨੇ ਮੋਮਸ ਖਾਦੇ?
ਮੈਂ ਮੋਮਸ ਜਵਾਕਾਂ ਕੋਲ ਖਾਦੇ ਨੇ।
ਜਵਾਕਾਂ ਕੋਲ ਖਾਦੇ, ਆਪ ਨਹੀਂ ਲਏ। ਹੋਰ ਕੀ ਖਾਦਾ?
ਗੋਲ ਗੱਪੇ।
ਗੋਲ ਗੱਪੇ, ਉਹ ਵੀ ਜਵਾਕਾਂ ਕੋਲ ਖਾਦੇ?
ਆਪਦੇ ਵੱਲੋਂ।
ਉਹ ਆਪਦੇ ਕੋਲ ਖਾਦੇ ਆ। ਹੋਰ ਕੀ ਕੁਝ ਖਾਦਾ?
ਮੇਲੇ ਤੇ ਖਾਦਾ ਬਸ ਇੱਥੇ।
ਮੇਲੇ ਤੇ ਗਿਆ ਸੀ? ਮੇਲੇ ਤੇ ਕੀ ਕੁਝ ਖਾਦਾ?
ਉੱਥੇ ਟਿੱਕੀ, ਬਰਗਰ।
ਹਾਂ, ਹਾਂ, ਬਰਗਲ, ਬਰਗਰ ਕੇ ਬਰਗਰ? ਬਰਗਲ।
ਬਰਗਰ।
ਬਰਗਲ, ਬਰਗਲ ਖਾਦਾ। ਹੋਰ ਹੋਰ ਕੀ ਖਾਦਾ?
ਹੋਰ ਪੂੜੀਆਂ ਛੋਲੇ।
ਪੂੜੀਆਂ ਛੋਲੇ। ਹੋਰ ਲੰਗਰ ਨਹੀਂ ਖਾਦਾ? ਚਾਵਲ, ਚਾਹ ਉਹ ਨਹੀਂ ਖਾਦਾ?
ਮਿੱਠਾ ਪਾਣੀ ਪੀਤਾ ਬਸ।
ਮਿੱਠਾ ਪਾਣੀ ਵੀ ਪੀਤਾ। ਹੋਰ ਕੁਝ ਦੱਸ ਦਿਓ, ਭੁੱਲ ਗਿਆ ਹੋਵੇਗਾ ਸ਼ਾਇਦ।
ਨਹੀਂ।
ਹੈ, ਹੋਰ ਕੁਝ ਨਹੀਂ ਖਾਦਾ?
ਬਸ ਇੱਕ ਧੱਕੇ ਵੱਜਦੇ ਆਏ ਨੇ।
ਧੱਕੇ ਵੱਜਦੇ ਨੇ? ਧੱਕੇ ਵੀ ਖਾਦੇ ਨੇ।
ਹਾਂ।
ਬਾਈ ਨੇ ਦੱਸਿਆ ਕਿ ਬਰਗਰ ਵੀ ਖਾਦਾ, ਮੋਮਸ ਵੀ ਖਾਦਾ, ਮਿੱਠਾ ਪਾਣੀ ਵੀ ਪੀਤਾ, ਤੇ ਸਵੇਰੇ ਰੋਟੀ ਵੀ ਖਾਧੀ ਹੋਣੀ ਘਰੋਂ?
ਰੋਟੀ ਨਹੀਂ ਖਾਧੀ।
ਰੋਟੀ ਨਹੀਂ ਖਾਧੀ ਕਿਉਂਕਿ ਪਤਾ ਅੱਜ ਮੇਲੇ ਤੇ ਜਾਣਾ ਹੈ। ਬੜਾ ਕੁਝ ਖਾਧਾ ਬਾਈ ਨੇ, ਪਰ ਲਾਸਟ ਤੇ ਆ ਕੇ ਕਹਿੰਦਾ ਕਿ ਮੇਲੇ ਤੇ ਮੈਂ ਧੱਕੇ ਵੀ ਖਾਦੇ ਨੇ। ਕੀ ਨਾਮ ਕੀ ਤੇਰਾ?
ਬਲਕਾਰ।
ਕਿਹੜਾ ਪਿੰਡ ਹੈ?
ਅਯੋ ਵਾਲਾ।
Asif wala. Asif wala ਤਾਂ ਬੜਾ ਤਕੜਾ ਪਿੰਡ ਤੇ ਤੂੰ ਵੀ ਬੜਾ ਤਕੜਾ ਪਿਆ ਹੈ। ਪੜਦਾ ਕਿਉਂ ਨਹੀਂ?
ਮੈਂ ਛੱਡ ਗਿਆ, ਪਹਿਲਾਂ ਪੜ੍ਹਦਾ ਸੀ।
ਕਿੰਨਵੀਂ ਪੜਦਾ ਸੀ?
ਅੱਠਵੀਂ।
ਅੱਠ ਪੜਿਆ? ਅੱਠਵੀਂ ਚ ਫੇਲ ਹੋ ਗਿਆ ਕਿ ਪਾਸ ਹੋ ਗਿਆ?
ਮੈਂ ਵੈਸੇ ਛੱਡਾ।
ਪਾਸ ਹੋਇਆ ਨਹੀਂ?
ਛੱਡ ਹੀ ਦਿੱਤਾ ਸਕੂਲ।
ਸਕੂਲ ਛੱਡ ਕੇ ਦਿੱਤਾ ਸੀ?
ਮੈਂ ਦਿਲ ਹੀ ਨਹੀਂ ਕਰਦਾ ਪੜ੍ਹਨ, ਦਿਲ ਹੀ ਨਹੀਂ ਕਰਦਾ।
ਹੈ? ਦਿਲ ਨਹੀਂ ਕਰਦਾ? ਕਿਉਂ? ਮਾਸਟਰ ਮਾਰਦੇ ਹੋਣੇ? ਹੋਰ?
ਮਾਸਟਰ ਸਾਰਿਆਂ ਨੂੰ ਛਾਂਗਦੇ ਨੇ, ਕਿਸੇ ਨੂੰ ਘਾਟ ਕਰਦੇ, ਸਾਰਿਆਂ ਨੂੰ ਛਾਂਗਦੇ ਨੇ।
ਹੈ? ਸਾਰੇ ਹੀ ਛਾਂਗਦੇ ਨੇ, ਤੈਨੂੰ ਵੀ ਛਾਂਗਿਆ ਹੋਣਾ ਫਿਰ।
ਹੋਰ।
ਤੂੰ ਸਾਰੇ ਤੋਂ ਤੇਜ਼ ਸ਼ਰਾਰਤੀ ਹੋਣਾ, ਤਾਂ ਛਾਂਗਦੇ ਹੋਣੇ। ਹੂੰ, ਕੰਮ ਕਿਉਂ ਨਹੀਂ ਕਰਦਾ ਸੀ ਫਿਰ? ਪੜ੍ਹਾਈ ਪੱਲੇ ਨਹੀਂ ਪੈਂਦੀ ਹੈ? ਤੇਰੇ ਵੱਸ ਤੋਂ ਬਾਹਰ ਆ ਫਿਰ। ਹੈ, ਕਹਿੰਦਾ ਵੀ ਮਾਸਟਰ ਸਾਰਿਆਂ ਨੂੰ ਛਾਂਗਦੇ ਸੀ ਕਿਉਂਕਿ ਕੰਮ ਨਹੀਂ ਕਰਦਾ ਸੀ, ਪੜ੍ਹਦਾ ਨਹੀਂ ਸੀ। ਸਕੂਲੋਂ ਫਿਰ ਭੱਜ ਵੀ ਜਾਂਦਾ ਹੋਣਾ, ਕੋਈ ਭੱਜਣ ਦੀ ਜਗ੍ਹਾ ਵੀ ਬਣਾਈ ਹੋਣੀ ਹੈ।
ਖਾਲਿਆਂ 'ਚ ਲੁੱਕ ਜਾਂਦੇ ਹੁੰਦੇ ਸੀ।
ਕਿੰਨੀਆਂ ਵਾਰੀ ਭੱਜਿਆ ਸਕੂਲੋਂ?
ਬਾਰਾਂ ਤੇਰਾਂ ਵਜੇ।
ਬਾਰਾਂ ਤੇਰਾਂ ਵਾਰੀ ਭੱਜਿਆ। ਤੇ ਸਕੂਲੋਂ ਫਿਰ ਭੱਜ ਕੇ ਜਦੋਂ ਜਾਂਦਾ ਸੀ, ਲੰਘਦਾ ਕਿੱਥੋਂ ਸੀ?
ਮੈਂ ਆ ਜਾਂਦਾ ਸੀ, ਜਦੋਂ ਆ ਜਾਂਦਾ ਸੀ ਜਦੋਂ ਉੱਥੇ।
ਹੈ? ਕਿੱਥੋਂ? ਦੀਵਾਰ ਤੋਂ। ਫਿਰ ਲੁੱਕਦਾ ਕਿੱਥੇ ਸੀ?
ਮੈਂ ਲੁਕਦਾ ਨਹੀਂ ਹੁੰਦਾ ਸੀ, ਮੈਡਮਾਂ ਦੇ ਕੋਲ ਹੀ।
ਹੋਰ? ਨਹੀਂ ਨਹੀਂ, ਜਦੋਂ ਸਕੂਲੋਂ ਭੱਜਦਾ ਸੀ ਫਿਰ ਕਿੱਥੇ ਜਾਂਦੇ ਸੀ?
ਘਰੇ।
ਘਰੇ ਆ ਜਾਂਦੇ ਸੀ। ਕਦੇ ਮਾਸਟਰ ਮਗਰ ਵੀ ਲੱਗਿਆ ਤੁਹਾਡੇ?
ਨਾ।
ਹੈ, ਕਦੇ ਨਹੀਂ ਫੜਿਆ ਬਾਰਾਂ ਤੇਰਾਂ ਵਾਰੀਆਂ 'ਚ?
ਭੱਜ ਜਾਂਦੇ ਸੀ? ਬੜਾ ਤੇਜ਼ ਹੈ ਫਿਰ ਤਾਂ। ਹੋਰ ਕੀ ਕਹਿਣਾ ਚਾਹੁੰਦਾ? ਬਾਰਡਰ ਤੇ ਰਹਿਣਾ, ਇੰਟਰਨੈਸ਼ਨਲ ਬਾਰਡਰ ਦੇ ਉੱਪਰ ਤੁਹਾਡਾ ਪਿੰਡ ਹੈ, ਤਾਂ ਅੱਜ ਬੜਾ ਕੁਝ ਖਾ ਲਿਆ ਤੂੰ, ਹੁਣ ਘਰੇ ਜਾ ਕੇ ਰੋਟੀ ਵੀ ਖਾਣੀ ਫਿਰ?
ਨਹੀਂ, ਰੋਟੀ ਨਹੀਂ।
ਹੈ ਕੰਮ ਫੁੱਲ ਏ। ਤੇ ਮੋਟਾ ਹੋਏ ਇੰਨਾ ਕਿਉਂ ਖਾਣਾ, ਕਿਉਂ ਇੰਨਾ?
ਮੈਂ ਕਿਹੜਾ ਤੇਰੇ ਪੱਲੂ ਖਾਣਾ।
ਮੇਰੇ ਕਿਹੜੇ ਪੱਲੋਂ ਖਾਣਾ? ਮੈਂ ਬਾਈ ਨੂੰ ਪੁੱਛਿਆ ਤਾਂ ਇੰਨਾ ਕਿਉਂ ਖਾਣਾ, ਤਾਂ ਕਹਿੰਦਾ ਮੈਂ ਕਿਹੜਾ ਤੇਰੇ ਪੱਲੋਂ ਖਾਣਾ। ਇਹ ਆ ਬਲਕਾਰ ਬਾਰਡਰ ਏਰੀਆ ਦਾ, ਜਿਹੜਾ ਬੜੀ ਅਹ ਬੜੀਆਂ ਵਧੀਆ ਗੱਲਾਂ ਕਰਦਾ ਬਾਈ। ਤਾਂ ਬੱਚਾ ਸੀ, ਬੜੀ ਵਧੀਆ ਗੱਲਾਂ ਕੀਤੀਆਂ। ਆ ਵੀ ਤੇਰੇ ਨਾਲ ਦਾ ਹੀ ਹੈ, ਹੈਂ, ਦੋਵੇਂ ਇੱਕੋ ਨਾਲ ਦੇ ਹੋ। ਬਾਰਡਰ ਬਾਰਡਰ ਏਰੀਆ ਦੇ ਲੋਕ ਜਿਹੜੇ ਆ, ਉਹ ਆਮ ਤੌਰ ਤੇ ਜਿਹੜੇ ਆ ਖਾਂਦੇ ਪੀਂਦੇ, ਖਾਣ ਪੀਣ ਦੇ ਸ਼ੌਕੀਨ ਹੁੰਦੇ ਆ, ਜਿਹੜੇ ਚੰਗੇ ਜਿਹੜੇ ਪਹਿਲਵਾਨ ਹੈ। ਕੋਈ ਪਹਿਲਵਾਨੀ ਤਾਂ ਨਹੀਂ ਕਰਦਾ ਹੈ? ਮੇਲੇ ਤੇ ਪਹਿਲਵਾਨੀ ਤਾਂ ਨਹੀਂ ਕੀਤੀ? ਤਾਂ ਹੋਰ ਵੀ ਬੱਚੇ ਕੋਈ ਬੋਲ, ਕੋਈ ਗੱਲ ਕਰਨਾ ਚਾਹੁੰਦਾ? ਕੀ ਨਾਮ ਆ?
ਸਰਮਨ।
ਹੂੰ?
ਸਰਮਨ।
ਕਿਹੜੇ ਸਕੂਲ ਚ ਪੜ੍ਹਦੇ ਹੋ?
ਆਈ।
ਤੁਸੀਂ ਅੱਜ ਕੀ ਕੀ ਖਾਧਾ ਫਿਰ?
ਅੱਜ ਟਿੱਕੀ।
ਹੋਰ?
ਬਸ।
ਪਰ ਤੁਹਾਡੀ ਖੁਰਾਕ ਥੋੜੀ ਹੈ, ਹੈਂ?
ਹਾਂ।
ਤੁਸੀਂ ਇਹਦੇ ਤਰ੍ਹਾਂ ਸਕੂਲੋਂ ਤਾਂ ਨਹੀਂ ਭੱਜਦੇ ਸੀ?
ਜੀ ਨਹੀਂ।
ਨਹੀਂ ਭੱਜਦੇ, ਪੜ੍ਹਦੇ ਹੋ ਹਾਲੇ?
ਹਾਂਜੀ।
ਤਾਂ ਇਹ ਉਹਦੇ ਤਰ੍ਹਾਂ ਸਕੂਲੋਂ ਨਹੀਂ ਭੱਜਦੇ, ਇਸ- ਇਹ ਥੋੜੇ ਵਧੀਆ ਬੱਚੇ ਨੇ, ਇਹਨਾਂ ਨੂੰ ਪੜ੍ਹਨ ਦਾ ਸ਼ੌਂਕ ਹੈ। ਜੁੜੇ ਰਹੋ ਪੇਜ ਦੇ ਨਾਲ, ਮੈਂ ਸੁਖਵਿੰਦਰ ਥਿੰਦ, ਫਾਜ਼ਿਲਕਾ।